Punian Farm PUNJAB channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਪਿੰਡ ਕੈਲੇ, ਨੇੜੇ ਪੱਖੋਵਾਲ ਤੇ ਨੇੜੇ ਰਾਏਕੋਟ ਵੀ ਪੈ ਜਾਂਦਾਗਾ। ਅੱਜ ਵੀਰ ਇੰਦਰਪਾਲ ਕੋਲੇ ਆਏ ਸੀ ਤੇ ਤਿੰਨ ਨਗ ਵੀਰ ਕੋਲੇ ਵਿਕਾਊ ਨੇ, ਦੋ ਝੋਟੀਆਂ ਸੂਈਆਂ ਵੀਆਂ ਤੇ ਇੱਕ ਨੀਲੀ ਰਾਵੀ ਸੂਣ ਵਾਲੀ ਆ ਤੇ ਦਿਨ ਲੈਂਦੀ ਆ ਥੋੜੇ ਜਿਹੇ। ਤੇ ਆਜੋ ਆਪਾਂ ਵੀਰ ਨਾਲ ਕਰਦੇ ਆਂ ਗੱਲ ਤੇ ਡਿਟੇਲ ਵਗੈਰਾ ਆਪਾਂ ਲੈਂਦੇ ਆ। ਹੋਰ ਇੰਦਰਪਾਲ ਕਿਵੇਂ, ਠੀਕ ਆ ਵੀਰੇ?
ਵਧੀਆ ਵੀਰੇ, ਵਧੀਆ, ਤੁਸੀਂ ਦੱਸੋ?
ਵਧੀਆ ਚੱਲੀ ਜਾਂਦਾ।
ਹਾਂ ਜੀ, ਹਾਂ, ਵਧੀਆ ਵੀਰੇ।
ਆਪਣੀ ਵੀਡੀਓ ਤਕਰੀਬਨ ਆਪਾਂ ਕਈ ਵੀਡੀਓ ਪਾਤੀਆਂ, ਕਿਵੇਂ ਰਿਸਪੌਂਸ ਰਿਹਾ ਤੇਰਾ?
ਹਾਂ, ਵਧੀਆ ਰਿਹਾ ਵੀਰੇ ਮੌਸਮ ਜਮਾ।
ਵਧੀਆ ਰਿਹਾ ਨਾ ਵੀਰੇ?
ਹਾਂ ਜੀ, ਹਾਂ, ਪੂਰਾ ਵਧੀਆ।
ਤੇ ਚੱਲ ਇੰਦਰਪਾਲ, ਜਿਹੜੀ ਪਹਿਲੇ ਨੰਬਰ ਤੇ ਖੜੀ ਹੈ ਝੋਟੀ, ਇਹਦੀ ਕੀ ਡਿਟੇਲ ਆ ਵੀਰੇ?
ਵੀਰੇ ਰਾਤ ਸੂਈ ਆ, ਜੇ ਦੁਨਾ ਜਮਾ ਵਧੀਆ ਪਈ ਆ, ਚਵਾਈ ਤੋਂ ਵੀ ਬੜੀ ਵਧੀਆ ਝੋਟੀ।
ਹਾਂਜੀ, ਜੇਰ ਜਮਾਂ ਐਨ ਵਧੀਆ ਪਈ ਵੀ ਹੈ ਨਾ?
ਹਾਂ ਵੀਰੇ, ਉਹ ਜਮਾ ਕੱਟੀ ਮਗਰ ਆ ਵੀਰੇ।
ਕੱਟੀ ਮਗਰਾ ਦੋਸਤੋ, ਕੱਟੀ ਮਗਰਾ, ਸਿਰ 'ਚ ਵਾਲਾ ਤੇ ਕੱਟੀ ਮਗਰਾ। ਤੇ ਕੀ ਰਿਕਾਰਡ ਰਿਕੂਡ ਦੁੱਧ ਦਾ ਦੱਸਿਆ ਕੁਛ ਵੀਰੇ?
ਵੀਰੇ ਦੇ ਦੂ 13 14 ਕਿਲੋ, ਪਿਛਲੇ 12 ਕਿਲੋ ਦਿੱਤਾ ਨੇ।
12 ਕਿਲੋ ਵੀਰ ਕਹਿੰਦਾ ਦੁੱਧ ਦਿੱਤਾ ਪਿਛਲੇ ਸੂਏ, ਹਜੇ ਰਾਤ ਸੂਈ ਆ।
ਰਾਤ ਹੀ ਸੂਈ ਵੀਰੇ, ਚਵਾਈ ਚੂਈ ਬੜੀ ਵਧੀਆ।
ਚੱਲ ਦੇ ਦਈਏ ਗੇੜਾ ਵੀਰੇ ਇੰਦਰਪਾਲ, ਮਾੜਾ ਜਿਹਾ ਆਪਾਂ ਦਵਾ ਦੇ। ਤੇ ਰਾਤ ਸੂਈ ਆ, ਵੀਰ ਕਹਿੰਦਾ ਪਿਛਲੇ ਸੂਏ 12 ਕਿਲੋ ਦੁੱਧ ਚੋਇਆ। ਕਿੰਨੇ ਸੂਏ ਸੂਈ ਆ ਵੀਰੇ ਹੁਣ ਇਹ?
ਵੀਰੇ ਦੂਏ ਸੂਏ ਸੂਈ।
ਦੂਏ ਸੂਈ ਆ, ਦੂਜੇ ਸੂਏ ਸੂਈ ਆ ਝੋਟੀ।
ਹਾਂ,
ਤੁਸੀਂ ਦੇਖ ਲਓ ਸਿੰਗਾਂ ਸੁੰਗਾਂ ਦੀ ਬਣਤਰ ਵੀ ਪੂਰੀ ਵਧੀਆ। ਆਪਾਂ ਲੇਵਾ ਵਗੈਰਾ ਦਿਖਾ ਦਿੰਨੇ ਆ, ਥਣ ਥੂਣ ਵਧੀਆ ਲੱਗਿਆ ਵਾ ਝੋਟੀ ਦੇ, ਚੈੱਕ ਕਰਾ ਦਿੰਨੇ ਆ।
ਬੱਚੇ ਦਾ ਕਰਦੀ ਜਾ ਕੇ
ਤੇ ਥੋੜਾ ਜਿਹਾ ਬੱਚੇ ਦਾ ਕਰਦੀ ਆ, ਆਹ ਦੇਖ ਲਓ ਬੱਚੇ ਦਾ ਥੋੜਾ ਜਿਹਾ ਕਰਦੀ ਆ ਕਿਉਂਕਿ ਰਾਤ ਸੂਈ ਆ, ਤਾਜੀ ਸੂਈ ਕਰਕੇ ਨਾ ਬੱਚੇ ਦਾ ਕਰਦੀ ਆ। ਥਣ ਥੂਣ ਦੇਖ ਲਓ ਤੁਸੀਂ ਦੋਸਤੋ, ਲੇਵੇ ਵਗੈਰੇ ਦੀ ਐਨ ਵਧੀਆ ਗਾ ਤੇ ਬਣਤਰ ਝੋਟੀ ਦੀ ਵਧੀਆ, ਕੱਦ ਕਾਠ ਵਾਲੀ ਝੋਟੀ ਆ।
ਉਹ ਵੀਰੇ ਚੋਈ ਆਉਂ ਹੁਣੇ ਬੋਲੀ ਬੜੀ ਕੱਢ ਕੇ ਪਲਾਈ ਵੀ ਨਾਲੇ ਬੱਚੇ ਨਾਲੇ।
ਤੇ ਹੁਣ ਚੋਈ ਵੀ ਆ ਦੋਸਤੋ, ਇਸ ਟਾਈਮ ਹੁਣ ਤਕਰੀਬਨ 10 ਕੁ ਵਜੇ ਦਾ ਟਾਈਮ ਆ, ਝੋਟੀ ਚੋਈ ਵੀ ਆ ਤੇ ਫੇਰ ਵੀ ਦੇਖ ਲਓ ਤੁਸੀਂ ਲੇਵਾ ਵਗੈਰਾ। ਤੇ ਇੰਦਰਪਾਲ ਕੀ ਡਿਮਾਂਡ ਕਰਦਾ ਵੀਰੇ ਦੀ ਤੂੰ?
ਮੁੱਲ ਤਾਂ ਵੀਰੇ 95,000 ਕਰਦਾ, 90 ਹੀ ਦੇ ਦਾਂਗੇ ਆਪਾਂ ਵੀਰੇ।
90 ਦੀ ਵੀਰ ਕਹਿੰਦਾ ਦੇ ਦਾਂਗੇ, ਬਾਕੀ ਮਾਣ ਤਾਣ ਹੋਰ ਕਰ ਦਾਂਗੇ।
ਕਰਦਾ ਕੱਟੀ ਮਗਰ ਆ ਵੀਰੇ।
ਕੱਟੀ ਮਗਰ ਆ ਦੇਖ ਲਓ।
ਹੂੰ,
ਤੇ ਬਾਕੀ ਜਿਹੜਾ ਵੀਰ ਸ਼ੇਅਰ ਕਰਕੇ ਉਹ ਵੀਡੀਓ, ਉਹਦੇ ਵੀਰ ਕਹਿੰਦਾ ਮਾਣ ਤਾਣ ਖੁੱਲਾ ਹੋ ਜਾਊਗਾ ਹਨਾ।
ਹਾਂ ਜੀ, ਹਾਂ।
ਤੇ ਇੰਦਰਪਾਲ ਆਹ ਜਿਹੜੀ ਨੀਲੀ ਰਾਵੀ ਦੀ ਖੜੀ ਹੈ ਝੋਟੀ ਵੀਰੇ, ਇਹਦਾ ਕੀ ਡਿਟੇਲ ਆ?
ਵੀਰੇ ਹਫ਼ਤੇ 10 ਦਿਨ ਰਹਿੰਦਾ ਹਲੇ ਝੋਟੀ ਦਾ, ਬਣਨਾ ਬੁਣਨਾ ਕੱਟੀ ਦਾ ਬਹੁਤ ਹੈ ਨੇ
ਦੋਸਤੋ ਵੀਰ ਕਹਿੰਦਾ ਹਫਤਾ ਰਹਿੰਦਾ ਹਜੇ, ਤੇ ਹਜੇ ਜਿਸ ਹਿਸਾਬ ਨਾਲ ਹਫਤਾ ਰਹਿੰਦਾ ਤਾਂ ਵਧੀਆ ਬਣ ਜੂ ਹਨਾ।
ਵੀਰੇ। ਆ ਵੇਲੇ ਪੋਲੇ ਡੋਲੀ ਗਏ ਮੈਂ ਝੋਟੀ ਪੂਰੇ ਵਧੀਆ, ਸੀਮਨ ਵੀ ਵਧੀਆ ਲਵਾ ਹੋਇਆ ਇਹਦੇ ਲੀਲੀ ਦਾ।
ਸਿਮ ਵੀ ਵਧੀਆ ਲਵਾਇਆ ਵਾ, ਟੀਕਾ ਵੀਰ ਕਹਿੰਦਾ AI ਜਿਹੜੀ ਹੋਈ ਵੀ ਆ ਵਧੀਆ ਸਾਂਭ ਦੀ ਹੋਈ ਵੀ ਆ।
ਹਾਂ ਜੀ, ਤੋੜ ਦੇ।
ਤੇ ਤੋਰਦੀ ਇਹਨੂੰ ਵੀ ਦੂਜੇ ਸੂਏ ਸੂਣਾ ਇਹਨੇ, ਦੂਏ ਸੂਏ ਸੂਣਾ ਵੀਰ ਕਹਿੰਦਾ।
ਦੂਏ ਸੂਏ ਵੀਰੇ।
ਦੇਖ ਤੋ ਇਹ ਸਿੰਗਾਂ ਸੁੰਗਾਂ ਦੀ ਬਣਤਰ ਐਨ ਐਨ ਕੁੰਡੇ ਸਿੰਗ ਆ ਪੂਰੇ, ਸਿਰ 'ਚ ਵਾਲਾ, ਮੂੰਹ 'ਚ ਵਾਲਾ ਤੇ ਪੈਰਾਂ 'ਚ ਹੈਗੇ ਨਿਸ਼ਾਨ। ਤੇ ਆਹ ਦੇਖ ਲਓ ਹਜੇ 10 ਦਿਨ ਵੀਰ ਦੇ ਦੱਸਣ ਮੁਤਾਬਕ ਰਹਿੰਦੇ ਆ, ਤੇ ਜੇ ਹਿਸਾਬ ਨਾਲ 10 ਦਿਨ ਕਹਿੰਦਾ ਤਾਂ 12-13 ਦਿਨ ਵੀ ਲੈ ਜੂਗੀ ਤਕਰੀਬਨ, ਤਾਂ ਵਧੀਆ ਹੀ ਬਣਨਾ ਜਾ ਕੇ ਇਹਨੇ। ਤੇ ਲੇਵਾ ਲੂਵਾ ਵਧੀਆ ਕੱਢਿਆ ਹੋਣਾਗਾ, ਸਿੰਗਾਂ ਸੁੰਗਾਂ ਦੀ ਬਣਤਰ, ਕੱਦ ਕਾਠ ਦੀ ਝੋਟੀ ਵਧੀਆ ਗਾ, ਤੁਸੀਂ ਦੋਸਤੋ ਦੇਖ ਸਕਦੇ ਹੋ। ਤੇ ਵਧੀਆ ਝੋਟੀ ਆ ਤੇ ਥਣ ਥੁਣ ਵਧੀਆ ਲੱਗਿਆ ਹੋਇਆ। ਲੈ ਇੰਦਰਪਾਲ, ਕੀ ਵੀਰੇ ਦੀ ਡਿਮਾਂਡ ਵਗੈਰਾ ਕੀ ਆ ਝੋਟੀ ਦੀ?
ਵੀਰੇ ਮੁੱਲ ਦਾ ਮਰਜ਼ੀ ਕਰਾ, 90,000 ਦੀ ਦੇ ਦਾਂਗੇ।
ਵੀਰ ਕਹਿੰਦਾ ਮੁੱਲ ਇਹਦਾ 90,000 ਆ ਦੋਸਤੋ, ਬਾਕੀ ਹੋ ਜੂਗੀ ਗੱਲਬਾਤ ਤੇ 90 ਦੀ ਵੀਰ ਕਹਿੰਦਾ ਦੇਵਾਂਗੇ। ਤੇ ਹੁਣ ਤੁਹਾਨੂੰ ਦਿਖਾਉਣੇ ਆ ਦੋਸਤੋ 3 ਨੰਬਰ ਦੀ ਝੋਟੀ।
ਇਹ ਵੀਰੇ ਸਵੇਰੇ ਸੂਈ ਆ ਮੰਨ, 3 ਕੁ ਵਜੇ ਸੂਈ ਆ, ਜੇਰ ਜੂਰ ਐ ਜਮਾ ਪਾਤੀ, 5 ਕੁ ਵਜੇ ਜੇਰ ਜੂਰ ਐ ਪੈ ਗਈ।
ਹਾਂਜੀ,
ਬੌਲੀ ਬੁਲੀ ਕੱਢ ਕੇ ਵੀਰੇ ਹੁਣ ਤਾਂ ਚੋਈ ਆ।
ਜਾਂਦੀ ਸਵੇਰੇ ਸੂਈ ਅੱਜ?
ਸਵੇਰੇ ਸੂਈ ਆ ਵੀਰੇ ਇਹ ਤਾਂ।
ਅੱਛਾ, ਹਜੇ ਬੌਲੀ ਕੱਢਤੀ ਜਾਣਦੀ।
3 ਕੁ ਵਜੇ ਮੰਨ ਸੂਈ ਸੀ।
3 ਕੁ ਵਜੇ ਸੂਈ ਸੀ।
ਦੁੱਧ ਦੇ ਦੂ 14-15 ਕਿਲੋ, ਲੈ ਕੇ ਲੈ ਵੱਧ ਵੀ ਦੁੱਧ ਦੇ ਦੂ, 14 ਕਿਲੋ ਕੰਡੇ ਲਾਮਾ ਦੇ ਦੂਗਾ। ਕੱਟੀ ਇਹਦੇ ਮਗਰ ਵੀਰੇ।
ਜਾਂਦੀ 14-15 ਕਿਲੋ ਦੀ ਤੂੰ ਤਸੱਲੀ ਲੈਣਾ, ਗਾਰੰਟੀ ਦਿੰਦਾ ਵੀਰ ਕਹਿੰਦਾ।
ਗਾਰੰਟੀ ਆ ਵੀਰੇ, ਆਪਾਂ ਗਾਰੰਟੀ ਦੇ ਦਾਂਗੇ ਹਾਂਜੀ।
ਪਿੱਛੇ ਕੱਟੀ ਆ ਵੀਰੇ ਦੇ।
ਕੱਟੀ ਆ ਵੀਰੇ, ਸਵੇਰ ਦੀ ਸੂਈ, ਜੇਰ ਜੂਰ ਐ ਜਮਾ ਓਕੇ ਪਈ ਆ।
ਲੈ ਵੀਰ ਲੈ ਕੇ ਨਾ ਖੋਲ ਦਈਏ ਦਰਸ਼ਕ ਵੀਰੋ, ਇਹਦੀ ਵੀ ਦਿਖਾਉਂਦੇ। ਵੀਰ ਕਹਿੰਦਾ ਜੇਰ ਵਗੈਰਾ ਦੀ ਗਾਰੰਟੀ ਆ, ਦੁੱਧ ਦੀ 14-15 ਕਿਲੋ ਦੀ ਵੀਰ ਗਾਰੰਟੀ ਲੈਂਦਾਗਾ। ਦੋਸਤੋ ਦੇਖ ਸਕਦੇ ਹੋ, ਥਣ ਥੁਣ ਦੇਖ ਲਓ, ਖੁੱਲੇ ਲੇਵੇ ਦੀ ਆ ਝੋਟੀ।
ਹੁਣ ਤਾਂ ਵੀਰੇ ਚੋਈ ਕਰਕੇ ਆਏ ਥੋੜੀ ਜਿਹੀ।
ਥਣ ਥੋੜੇ ਜਿਹੇ ਚੋਈ ਵੀ ਆ, ਕਿਉਂਕਿ ਵੀਰ ਕਹਿੰਦਾ ਸਵੇਰੇ 3 ਕੁ ਵਜੇ ਸੂਈ ਸੀਗੀ ਤੇ ਉਹਦੇ ਕਾਰਨ ਹਜੇ ਕਿਉਂਕਿ ਸੂਈ ਕਰਕੇ ਥੋੜਾ ਜਿਹਾ ਹਜੇ ਜਾਣੀ ਦੀ ਚੋਈ ਵੀ ਉਹਦੇ ਕਰਕੇ ਲੇਵੇ ਥੋੜਾ ਜਿਹਾ ਘੱਟ ਦਿਖਾਉਂਦੀ ਆ। ਤੇ 14-15 ਕਿਲੋ ਦੀ ਵੀਰ ਇਹਦੀ ਗਾਰੰਟੀ ਲੈਂਦਾ ਗਾ ਦੋਸਤੋ। ਤੇ ਇੰਦਰਪਾਲ, ਇਹਦਾ ਕੀ ਡਿਮਾਂਡ ਆ ਵੀਰੇ ਝੋਟੀ ਦੀ?
ਮੁੱਲ ਦਾ ਵੀਰੇ ਇੱਕ ਪੰਜ ਕਰਾ ਲਾ, ਲੱਖ ਕਰਾ ਲਾ, 90 ਤੋਂ ਬਾਹਰ ਹੀ ਦੇਵਾਂਗੇ ਵੀਰੇ, 90 ਦੀ।
ਵੀਰ ਕਹਿੰਦਾ 90 ਤੋਂ ਬਾਹਰ ਹੀ ਦੇਵਾਂਗੇ। ਤੇ ਲੈ ਇੰਦਰਪਾਲ ਕਰਾਂ ਤੇ ਐਡਰੈਸ ਦੇ ਦੇ ਪੂਰਾ ਸਾਰਾ।
ਪਿੰਡ ਵੀਰੇ ਆਪਣਾ ਕੈਲੇ ਆ, ਨੇੜੇ ਇੱਥੋਂ ਪੱਖੋਵਾਲ ਪੈ ਜਾਂਦਾ ਵਾ।
ਹਾਂਜੀ,
ਜਦੋਂ ਆਪਾਂ ਰਾਏਕੋਟ ਤੋਂ ਸਰਾਭਾ ਰੋਡ ਦੇ ਵਿਚਾਲੇ ਪਿੰਡ ਆਪਣਾ ਕੈਲੇ।
ਪਿੰਡ ਕੈਲੇ। ਤੇ ਮੋਬਾਈਲ ਨੰਬਰ ਬੋਲ ਦੇ ਵੀਰੇ ਆਪਣਾ।
77104 ਵੀਰੇ,
77104 99923।
99923।
ਦੋਸਤੋ ਸਕਰੀਨ ਤੇ ਵੀ ਚਲਾਵਾਂਗੇ ਆਪਾਂ।
ਤੇ ਦੂਜਾ ਨੰਬਰ ਵੀ ਲੈ ਲਾ, 75081 ਵੀਰੇ, 29709 ਵੀਰੇ।
ਹਾਂਜੀ, 75081 29709।
ਹਾਂਜੀ
ਤੇ ਦੋਸਤੋ ਵੀਰ ਦਾ ਵਪਾਰ ਲੈਣ ਦਾ ਕੰਮ ਆ, ਆਪਾਂ ਇਸ ਘਰੋਂ ਕਈ ਵੀਡੀਓ ਪਾਈਆਂ ਨੇ ਤੇ ਤਕਰੀਬਨ ਵੀਰ ਦੀਆਂ ਮੱਝਾਂ ਸੇਲ ਹੋ ਜਾਂਦੀਆਂ ਨੇ, ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਹਨਾ ਇੰਦਰਪਾਲ? ਕੋਈ ਗੱਲ ਨਹੀਂ, ਕੋਈ ਹੋਰ ਵੀ ਆ ਜਾਂਦੀ ਹੈ ਦੋਸਤੋ, ਤੁਸੀਂ ਨੰਬਰ ਵੀਰ ਦਾ ਕਰ ਲਿਓ ਨੋਟ ਤੇ ਫੋਨ ਜਦੋਂ ਮਰਜ਼ੀ ਲਾ ਲਓ, ਹੋਰ ਵੀ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਝੋਟੀਆਂ।
ਹਾਂ ਜੀ, ਹਾਂ ਵੀਰੇ।
ਤੇ ਇੰਦਰਪਾਲ ਵੀਰੇ, ਜਿਹੜਾ ਕੋਈ ਸ਼ੇਅਰ ਸ਼ੂਰ ਕਰਕੇ ਆਊ, ਕੋਈ ਡਿਮਾਂਡ ਉਹਦੇ ਲਈ ਹੈਗਾ ਕੋਈ?
ਵੀਰੇ ਫੁੱਲ ਮਾਨਦਾਨ ਕਰ ਦਾਂਗੇ, 100 ਕਿਲੋਮੀਟਰ 200 ਕਿਲੋਮੀਟਰ ਫ੍ਰੀ ਛੱਡ ਆਵਾਂਗੇ, ਕਿਰਾਇਆ ਆਪਦੇ ਕੋਲੋਂ ਦੇ ਦਾਂਗੇ ਵੀਰੇ।
ਲਓ ਵੀ ਦੋਸਤੋ, ਵੀਰ ਕਹਿੰਦਾ ਜਿਹੜੀ ਵੀ ਮੱਝ ਦਾ ਜਿਹੜਾ ਕੋਈ ਸ਼ੇਅਰ ਕਰਕੇ ਆਊਗਾ ਤੇ ਸੌਦਾ ਹੁੰਦਾ ਤਾਂ 100-200 ਕਿਲੋਮੀਟਰ ਤੱਕ ਫ੍ਰੀ ਪਹੁੰਚ ਹੋਊਗੀ ਉਹਦੀ। ਤੇ ਲੈ ਵੀ ਫੁੱਲ ਵੀ ਮਾਣ ਤਾਣ ਵੀ ਵੀਰ ਕਹਿੰਦਾ ਫੁੱਲ ਹੋਊਗਾ ਤੇ ਪਹੁੰਚ ਵੀ 100-200 ਕਿਲੋਮੀਟਰ ਤੱਕ ਫ੍ਰੀ ਹੋਊਗੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਤੇ ਆਪ ਨੂੰ ਵੀਡੀਓ ਤੇ ਫੋਨ ਕਰਕੇ ਆਊਗਾ।
ਮਾਨਤਾਨ ਵੀ ਫੁੱਲ ਕਰਾਂਗੇ ਮੈਂ।
ਦੋਸਤੋ ਤੁਹਾਨੂੰ ਵਧੀਆ ਤੋਂ ਵਧੀਆ ਆਪਾਂ ਝੋਟੀਆਂ ਦਿਖਾਉਂਦੇ ਰਹੀਏ। ਆਪਣੇ ਚੈਨਲ ਨੂੰ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਤੇ ਫੋਲੋ ਕਰ ਲਓ ਚੈਨਲ ਨੂੰ ਤੇ ਲਾਈਕ ਕਰ ਦਿਆ ਕਰੋ। ਧੰਨਵਾਦ ਦੋਸਤੋ।